ਜਿਹੜੇ ਅਕਾਲ ਪੁਰਖ ਨਾਲ ਜੁੜੇ ਹੁੰਦੇ ਨੇ ਨਾ, ਉਹਨਾਂ ਦਾ ਸਿਧਾਂਤ ਪਤਾ ਕੀ ਹੁੰਦਾ? ਉਹ ਕਿਸੇ ਜਾਤ-ਪਾਤ 'ਚ ਨਹੀਂ ਫਸਦੇ, ਉਹ ਜਾਤ-ਪਾਤ ਵਰਗੀ ਗੰਦਗੀ ਤੋਂ ਦੂਰ ਹੁੰਦੇ ਨੇ। ਇਹ ਗੰਦਗੀ ਹੈ ਜਾਤ-ਪਾਤ ਦੀ। ਅੱਛਾ, ਜਾਤ-ਪਾਤ ਪੈਦਾ ਕਿੱਥੋਂ ਹੋਈ? ਕਦੀ ਸੋਚਿਆ? ਕੌਣ ਲੈ ਕੇ ਆਇਆ ਜੀ ਜਾਤ-ਪਾਤ ਨੂੰ? ਕੋਈ ਜਵਾਬ ਦੇਵੇ ਤੇ। ਇਹ ਜਾਤ-ਪਾਤ ਆਈ ਕਿੱਥੋਂ? ਭਾਵੇਂ ਕੋਈ ਉੱਚੀ ਜਾਤ ਦਾ ਹੰਕਾਰ ਕਰ ਰਿਹਾ, ਭਾਵੇਂ ਕੋਈ ਨੀਵੀਂ ਜਾਤੀ ਦਾ, ਜਿਹੜਾ ਮਰਜ਼ੀ ਇਹ ਮੰਨਿਆ ਗਿਆ। ਇਹ ਪਤਾ ਕਿੱਥੋਂ ਪੈਦਾ ਹੋਇਆ? ਇਹ ਸਾਰੀ ਜਾਤ-ਪਾਤ ਦਾ ਕੋਹੜ ਜਿਹੜਾ ਹੈ ਨਾ, ਮੈਂ ਕੋਹੜ ਲਫ਼ਜ਼ ਕਹਿ ਰਿਹਾ, ਇਹ ਸਾਰੇ ਦਾ ਸਾਰਾ ਪੈਦਾ ਹੋਇਆ ਮੰਨੂ ਸਿਮ੍ਰਿਤੀ ਦੇ ਵਿੱਚੋਂ। ਮੰਨੂ ਸਿਮ੍ਰਿਤੀ ਨੇ ਜਾਤ-ਪਾਤ ਦੇ ਕੋਹੜ ਨੂੰ ਪੈਦਾ ਕੀਤਾ ਹੈ। ਭਾਵੇਂ ਕੋਈ ਉੱਚੀ ਜਾਤ ਦਾ ਅਖਵਾਈ ਜਾਂਦਾ ਤੇ ਭਾਵੇਂ ਕੋਈ ਆਪਣੇ ਆਪ ਨੂੰ ਨੀਵੀਂ ਜਾਤ ਦਾ ਹੁਣ ਮਾਣ ਕਰੀ ਜਾਵੇ ਵੀ ਸਾਡੀ ਜਾਤ ਆ ਹੈ ਜਾਂ, ਇਹ ਸਾਰਾ ਕੂੜ ਕਬਾੜ ਮੰਨੂ ਸਿਮ੍ਰਿਤੀ ਦੇ ਰਹੀ ਹੈ। ਪੁੱਛ ਲਓ ਬਾਣੀ ਨੂੰ। ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਆਖਿਆ, ਵੇਦ ਕੀ ਪੁੱਤਰੀ ਸਿਮਰਿਤ ਭਾਈ, ਵੇਦਾਂ ਦੇ ਵਿੱਚੋਂ ਪੈਦਾ ਹੋਈਆਂ, ਵੇਦਾਂ ਦੇ ਵਿੱਚੋਂ ਪੈਦਾ ਹੋਈ ਸਿਮ੍ਰਿਤੀ, ਉਹ ਕਿਹੜੀ ਸੀ? ਮੰਨੂ ਸਿਮ੍ਰਿਤੀ। ਵੇਦ ਕੀ ਪੁੱਤਰੀ ਸਿਮਰਿਤ ਭਾਈ, ਸਮਾਜ ਵਾਸਤੇ ਪਤਾ ਕੀ ਲੈ ਕੇ ਆਈ? ਸਾਂਕਲ। ਸਾਂਕਲ ਕਹਿੰਦੇ ਸੰਗਲ। ਸੰਗਲ ਲਿਖਿਆ, ਕਿਹੜਾ ਸੰਗਲ? ਜਾਤ ਪਾਤ ਦਾ ਸੰਗਲ। ਸੰਗਲ ਦੇ ਨਾਲ ਕੀ ਕੀਤਾ ਜਾਂਦਾ? ਬੰਨ੍ਹ ਦਿੱਤਾ ਜਾਂਦਾ। ਸਾਰੇ ਦੇ ਸਾਰੇ ਸਮਾਜ ਨੂੰ ਨਾ ਮੰਨੂ ਸਮ੍ਰਿਤੀ ਨੇ ਜਾਤ ਪਾਤ ਦੇ ਸੰਗਲ ਨਾਲ ਬੰਨ੍ਹ ਦਿੱਤਾ। ਸਾਂਕਲ ਜੇਵਰੀ, ਦੂਜੇ ਨੰਬਰ ਤੇ ਜੇਵਰੀ। ਜੇਵਰੀ ਕਹਿੰਦੇ ਰੱਸੀ ਨੂੰ। ਰੱਸੀ ਵੀ ਲੈ ਕੇ ਆਈ। ਉਹ ਰੱਸੀ ਪਤਾ ਕਿਹੜੀਆਂ ਸੀ? ਕਰਮ ਕਾਂਡਾਂ ਦੀਆਂ ਰੱਸੀਆਂ। ਕਰਮ ਕਾਂਡ, ਤੀਰਥਾਂ ਤੇ ਨਹਾ ਲਓ, ਬੁੱਤ ਪੂਜਾ ਕਰ, ਆ ਸਾਰੇ ਕਰਮ ਕਾਂਡ ਇਹ ਕਿੱਥੋਂ ਆਏ? ਸਭ ਇਹ ਮੰਨੂ ਸਮ੍ਰਿਤੀ ਦੀ ਦੇਣ ਹੈ। ਵੇਦ ਕੀ ਪੁੱਤਰੀ ਸਿਮਰਿਤ ਭਾਈ, ਸਾਂਕਲ ਜੇਵਰੀ ਲੈ ਆਈ। ਇਹ ਸੰਗਲ ਲੈ ਕੇ ਆਈ ਜਾਤ ਪਾਤ ਦੇ। ਮੰਨੂ ਸਮ੍ਰਿਤੀ ਵਿੱਚੋਂ ਜਾਤ ਪਾਤ ਪੈਦਾ ਹੋ ਰਹੀ ਹੈ। ਤੇ ਜੇ ਅਸੀਂ ਜਾਤ ਪਾਤ ਦਾ ਹੰਕਾਰ ਕਰੀ ਜਾਈਏ, ਬਾਹਮਣ ਕਹੀ ਜਾਵੇ ਮੈਂ ਉੱਚੀ ਜਾਤ ਦਾ, ਕੋਈ ਕਹੀ ਜਾਵੇ ਮੈਂ ਵੈਸ਼ ਹਾਂ, ਮੈਂ ਖੱਤਰੀ ਹਾਂ, ਮੈਂ ਸ਼ੂਦਰ, ਭਾਵੇਂ ਜਿਹੜਾ ਮਰਜ਼ੀ ਇਹ ਹੰਕਾਰ ਕਰਦਾ ਹੋਵੇ, ਭਾਵੇਂ ਕਿਸੇ ਵੀ ਜਾਤ ਨਾਲ ਸੰਬੰਧ ਰੱਖਣ ਵਾਲਾ ਹੋਵੇ, ਰੱਬ ਜੀ ਦੇ ਦਰ ਤੇ ਉਹ ਪ੍ਰਵਾਨ ਨਹੀਂ ਹੈ। ਇਹ ਬਾਣੀ ਕਹਿ ਰਹੀ, ਮੈਂ ਨਹੀਂ ਕਹਿ ਰਿਹਾ। ਮਤਾਂ ਕਿਤੇ ਬਾਅਦ 'ਚ ਮੇਰੇ ਗਲ ਪੈ ਜਾਇਓ। ਬਾਣੀ ਦਾ ਵਾਕ ਪੜ੍ਹ ਦੇਣਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਸਾਰੇ ਬੰਦੇ ਕਿਹਦੇ ਨੇ? ਅਕਾਲ ਪੁਰਖ ਦੇ ਨੇ। ਏਕ ਨੂਰ ਤੇ, ਨੂਰ ਆਖਿਆ ਅਕਾਲ ਪੁਰਖ ਨੂੰ, ਏਕ ਨੂਰ ਤੇ ਸਭ ਜਗ ਉਪਜਿਆ। ਸਾਰਾ ਜਗਤ ਕਿੱਥੋਂ ਪੈਦਾ ਹੋਇਆ? ਇੱਕ ਅਕਾਲ ਪੁਰਖ ਤੋਂ। ਕੌਣ ਭਲੇ ਕੋ ਮੰਦੇ, ਕਹਿੰਦੇ ਕਿਹੜਾ ਭਲਾ ਤੇ ਕਿਹੜਾ ਮੰਦਾ, ਸਾਰੇ ਹੀ ਇੱਕ ਬਰਾਬਰ ਨੇ। ਇੱਥੇ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਡਾ ਪਿਤਾ ਇੱਕ ਹੈ। ਉਹ ਪਿਤਾ ਕੌਣ ਹੈ? ਅਕਾਲ ਪੁਰਖ। ਅਸੀਂ ਸਾਰੇ ਉਹਦੇ ਬੱਚੇ ਆ। ਪਰ ਮੰਨੂ ਸਮ੍ਰਿਤੀ ਇਹ ਗੱਲ ਨਹੀਂ ਸੀ ਚਾਹੁੰਦੀ। ਉਹ ਕਹਿੰਦੀ ਸੀ, ਇਹ ਕਿਉਂ ਕਹਿ ਰਹੇ ਨੇ ਏਕ ਪਿਤਾ ਏਕਸ ਕੇ ਹਮ ਬਾਰਕ? ਵੰਡੋ ਇਹਨਾਂ ਨੂੰ ਵੱਖ-ਵੱਖ। ਜੇ ਵੰਡੇ ਜਾਣਗੇ ਤਾਂ ਹੀ ਗੱਲ ਬਣੇਗੀ, ਕਿਉਂਕਿ ਪੁਜਾਰੀ ਆਪ ਉੱਚਾ ਹੋ ਕੇ ਬਹਿ ਗਿਆ। ਉਹਨੇ ਆਖਿਆ ਕਈਆਂ ਨੂੰ ਵੈਸ਼ ਕਹਿ ਦਿਓ, ਕਈਆਂ ਨੂੰ ਖੱਤਰੀ ਕਹਿ ਦਿਓ, ਕਈਆਂ ਨੂੰ ਸ਼ੂਦਰ ਕਹਿ ਦਿਓ, ਸਾਰਿਆਂ ਨੂੰ ਆਪਣੇ ਥੱਲੇ ਰੱਖਾਂਗੇ, ਅਸੀਂ ਉੱਚੇ ਹੋ ਕੇ ਬਵਾਂਗੇ। ਇਸ ਚੱਕਰ ਦੇ ਵਿੱਚ ਸਾਰਾ ਪੁਜਾਰੀਵਾਦ ਜਿਹੜਾ ਸੀਗਾ ਹੌਲੀ ਹੌਲੀ ਕਰਦਿਆਂ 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 ਉਹ ਹੌਲੀ ਹੌਲੀ ਸਾਡੇ ਵਿੱਚ ਵੀ ਆ ਗਿਆ ਤੇ ਸਾਡੇ ਲੋਕ ਸਮਝ ਨਹੀਂ ਸਕੇ। ਕਦੀ ਸ਼ਬਦ ਨੂੰ ਵਿਚਾਰਿਓ, ਮੈਂ ਕਹਿੰਦਾ ਵੀ ਕਿੱਡੇ ਦਲੇਰ ਹੋਣਗੇ ਬਾਬਾ ਕਬੀਰ ਜੀ ਵਰਗੇ ਯੋਧੇ ਬਨਾਰਸ ਦੀ ਧਰਤੀ ਉੱਤੇ ਬੈਠੇ ਨੇ। ਰਹਿੰਦਾ ਕੌਣ ਹੈ ਉੱਥੇ? ਸਾਰੇ ਬ੍ਰਾਹਮਣ ਹੀ ਰਹਿੰਦੇ ਨੇ। ਤੁਹਾਡੇ ਵਰਗੇ ਜਾਂ ਮੇਰੇ ਵਰਗੇ ਬੰਦੇ ਨਹੀਂ ਸੀ ਬੈਠੇ ਉੱਥੇ, ਸਾਰੇ ਉਹ ਲੋਕ ਬੈਠੇ ਸੀ ਜਿਹੜੇ ਐਂਟੀ ਨੇ ਸਾਰੇ ਦੇ ਸਾਰੇ। ਪਰ ਡਟ ਕੇ ਉੱਥੇ ਉਹਨਾਂ ਨੇ ਆਖਿਆ, ਗੌਰ ਕਰਿਓ ਸ਼ਬਦ ਦੇ ਵੱਲ, ਗਰਭਵਾਸ ਮੈਂ ਕੁਲ ਨਹੀਂ ਜਾਤੀ। ਪੁਜਾਰੀ ਨੂੰ ਸਵਾਲ ਕਰਦੇ ਨੇ, ਹੇ ਬਾਹਮਣ, ਹੇ ਪੁਜਾਰੀ, ਗੱਲ ਦੱਸ ਇੱਕ, ਜਦੋਂ ਬੱਚਾ ਮਾਤਾ ਦੇ ਗਰਭ ਦੇ ਵਿੱਚ ਹੁੰਦਾ ਏ ਉਹਦੀ ਕੋਈ ਜਾਤ ਹੁੰਦੀ ਹੈ? ਉਹਦੀ ਕੋਈ ਜਾਤ ਹੈ? ਜਦੋਂ ਮਾਤਾ ਦੇ ਗਰਭ ਦੇ ਵਿੱਚ ਹੈ ਉਹ ਕਹਿੰਦਾ ਮੈਂ ਫਲਾਣੀ ਜਾਤ ਦਾ? ਕੋਈ ਵੀ ਜਾਤ ਨਹੀਂ ਉਹਦੀ ਜਦੋਂ ਮਾਤਾ ਦੇ ਗਰਭ ਵਿੱਚ ਹੈ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਬ੍ਰਹਮ ਬਿੰਦ ਤੇ, ਅਕਾਲ ਪੁਰਖ ਤੋਂ, ਅਕਾਲ ਪੁਰਖ ਤੋਂ ਹੀ ਸਾਰੀ ਉਤਪਤੀ ਹੋਈ ਹੈ। ਕਹਿੰਦੇ ਜੇ ਸਾਰੀ ਉਤਪਤੀ ਅਕਾਲ ਪੁਰਖ ਤੋਂ ਹੋਈ ਹੈ, ਫਿਰ ਮੈਨੂੰ ਸਵਾਲ ਦਾ ਜਵਾਬ ਦੇ। ਕਹੋ ਰੇ ਪੰਡਤ ਬਾਮਣ ਕਬ ਕੇ ਹੋਏ। ਕਹਿੰਦੇ ਪੰਡਤਾ ਦੱਸ ਮੈਨੂੰ, ਤੂੰ ਬ੍ਰਾਹਮਣ ਕਦੋਂ ਦਾ ਬਣ ਗਿਆ ਫਿਰ? ਜੇ ਸਾਰੇ ਅਕਾਲ ਪੁਰਖ ਤੋਂ ਆਏ ਨੇ ਤਾਂ ਤੂੰ ਬ੍ਰਾਹਮਣ ਕਦੋਂ ਦਾ ਬਣ ਗਿਆ? ਹੁਣ ਮੈਂ ਸੋਚਦਾ ਮੈਂ ਜੇ ਇੱਥੇ ਬ੍ਰਾਹਮਣ ਨੂੰ ਆਖਿਆ ਨਾ, ਤੇ ਇੱਥੇ ਉਹਨਾਂ ਲੋਕਾਂ ਨੂੰ ਵੀ ਆਖਿਆ ਜਿਹੜਾ ਜਾਤ ਦਾ ਹੰਕਾਰ ਕਰਦਾ, ਭਾਵੇਂ ਉਹ ਕਿਸੇ ਵੀ ਬਰਾਦਰੀ ਨਾਲ ਸੰਬੰਧ ਰੱਖਦਾ ਹੋਵੇ, ਜਿਹੜਾ ਵੀ ਹੰਕਾਰ ਕਰੇ ਨਾ, ਗੱਲ ਸਭਨਾਂ ਵਾਸਤੇ ਸਾਂਝੀ ਹੈ। ਕਿਉਂਕਿ ਇੱਥੇ ਬਾਣੀ ਦਾ ਵਾਕ ਹੈ, ਪ੍ਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਬਾਣੀ ਦੀ ਵਿਚਾਰ ਸਭਨਾਂ ਵਾਸਤੇ ਸਾਂਝੀ ਹੈ। ਕਹੋ ਰੇ ਪੰਡਤ ਬਾਮਣ ਕਬ ਕੇ ਹੋਏ, ਬਾਮਣ ਕਹਿ ਕਹਿ ਜਨਮ ਮਤ ਖੋਏ। ਐਵੇਂ ਆਪਣਾ ਜਨਮ ਬਰਬਾਦ ਨਾ ਕਰ, ਆਪਣੇ ਆਪ ਨੂੰ ਉੱਚਾ ਉੱਚਾ ਆਖ ਕੇ, ਐਵੇਂ ਜਾਤ ਪਾਤ ਦਾ ਹੰਕਾਰ ਕਰ ਕਰਕੇ ਆਪਣੇ ਆਪ ਨੂੰ ਉੱਚਾ ਨਾ ਆਖ, ਕਿਉਂਕਿ ਜਿਹੜਾ ਜਾਤ ਦਾ ਹੰਕਾਰ ਕਰਦਾ ਗੁਰੂ ਸਾਹਿਬ ਨੇ ਉਹਨੂੰ ਮੂਰਖ ਕਹਿ ਦਿੱਤਾ। ਬੜਾ ਪਿਆਰਾ ਵਾਕ ਹੈ, ਆਖਦੇ ਨੇ ਜਾਤ ਕਾ ਗਰਭ ਨਾ ਕਰ ਮੂਰਖ ਗਾਵਾਰਾ, ਇਸ ਗਰਭ ਤੇ ਚੱਲੇ ਬਹੁਤ ਵਿਕਾਰਾ। ਕਹਿੰਦੇ ਇਹ ਤੋਂ ਤਾਂ ਹੋਰ ਵਿਕਾਰ ਪੈਦਾ ਹੁੰਦੇ ਨੇ ਜਾਤ ਪਾਤ ਤੋਂ, ਇਸ ਕਰਕੇ ਭਲਿਆ ਤੂੰ ਇਸ ਪਾਸੇ ਨੂੰ ਨਾ ਜਾ, ਸੱਚ ਵਾਲੇ ਪਾਸੇ ਨੂੰ ਆ ਜਾ। ਤੇ ਆਖਦੇ ਨੇ ਜੋ ਤੂੰ ਬ੍ਰਾਹਮਣ ਬ੍ਰਹਮਣੀ ਜਾਇਆ, ਤਉ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ। ਕਹਿੰਦੇ ਤੂੰ ਆਪਣੇ ਆਪ ਨੂੰ ਬ੍ਰਾਹਮਣ ਕਹਿਣਾ ਏ ਤੇ ਮੈਨੂੰ ਤੂੰ ਸ਼ੂਦਰ ਕਹਿ ਦਿੰਦਾ ਏ। ਬਾਬਾ ਕਬੀਰ ਜੀ ਨੇ ਆਖਿਆ, ਕਹਿੰਦੇ ਗੱਲ ਤੇਰੇ ਅੱਗੇ ਮੈਂ ਰੱਖਣ ਲੱਗਾ, ਜਵਾਬ ਦੇ ਦਈਏ ਤਾਂ। ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ, ਹਮ ਕਤ ਲੋਹੂ, ਮੇਰੇ ਅੰਦਰ ਤਾਂ ਹੈਗਾ ਖੂਨ, ਤੁਮ ਕਤ ਦੂਧ, ਤੇਰੇ ਅੰਦਰ ਦੁੱਧ ਹੈ। ਸਵਾਲ ਕੀਤਾ ਸੀ ਉਹਨੂੰ, ਕਹਿੰਦੇ ਮੇਰੇ ਸਰੀਰ 'ਚ ਤੇ ਖੂਨ ਹੈ, ਤੇਰੇ ਸਰੀਰ 'ਚ ਜੇਕਰ ਦੁੱਧ ਹੈਗਾ ਏ ਤੇ ਮੈਂ ਮੰਨਾਂਗਾ ਤੂੰ ਬ੍ਰਾਹਮਣ ਹੈ, ਜੇ ਮੇਰੇ ਸਰੀਰ 'ਚ ਵੀ ਲਹੂ ਹੈ, ਤੇਰੇ ਸਰੀਰ 'ਚ ਵੀ ਲਹੂ ਹੈ, ਤਾਂ ਫਿਰ ਤੂੰ ਬ੍ਰਾਹਮਣ ਕਿੱਥੋਂ ਹੋ ਗਿਆ ਬਈ? ਕਿੱਡੀ ਤਰਕ ਵਾਲੀ ਗੱਲ ਸੀਗੀ ਤੇ ਪੁਜਾਰੀ ਦੇ ਸਾਹਮਣੇ ਖੜ ਕੇ ਆਖੀ ਸੀ ਇਹ ਗੱਲ। ਇਸ ਕਰਕੇ ਇੱਥੋਂ ਦੀ ਪਤਾ ਲੱਗਦਾ ਵੀ ਜਾਤ ਪਾਤ ਦਾ ਹੰਕਾਰ ਨਹੀਂ ਕੀਤਾ, ਸਗੋਂ ਇਸ ਗੱਲ ਦਾ ਵਿਰੋਧ ਕੀਤਾ ਤੇ ਇਹ ਗੱਲ ਆਖ ਦਿੱਤੀ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ। ਕਹਿੰਦੇ ਮੇਰੀ ਜਾਤ ਦੇ ਉੱਤੇ ਨਾ ਸਾਰੇ ਹੱਸਦੇ ਸੀ, ਮੈਨੂੰ ਕਹਿੰਦੇ ਸੀ ਨੀਵੀਂ ਜਾਤ ਦਾ, ਪਰ ਬਾਬਾ ਕਬੀਰ ਜੀ ਨੇ ਆਖਿਆ ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਕਹਿੰਦੇ ਮੈਂ ਤੇ ਪੁਜਾਰੀ ਫਿਰ ਚੰਗਾ ਵੀ ਮੈਂ ਘੱਟੋ ਘੱਟ ਜਿਹਨੂੰ ਤੂੰ ਨੀਵੀਂ ਜਾਤ ਆਖਦਾ ਏ, ਇਹਦੇ ਵਿੱਚ ਰਹਿ ਕੇ ਰੱਬ ਨੂੰ ਤੇ ਧਿਆ ਲਿਆ, ਤੂੰ ਉੱਚੀ ਜਾਤ ਦਾ ਹੰਕਾਰ ਕਰਦਾ ਹੀ ਰਹਿ ਗਿਆ, ਰੱਬ ਨੂੰ ਧਿਆਉਣਾ ਤੇ ਤੈਨੂੰ ਭੁੱਲ ਹੀ ਗਿਆ। ਆਖਦੇ ਨੇ ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰਗ। 5-10 ਮਿੰਟ ਬਹਿ ਜਾਓ ਜੀ, 5-10 ਮਿੰਟ ਲੇਟ ਵਿਚਾਰ ਸ਼ੁਰੂ ਹੋਈ ਸੀ, ਇਸ ਕਰਕੇ ਮੈਂ ਲੇਟ ਸਮਾਪਤੀ ਕਰ ਰਿਹਾ, ਸਮਾਂ ਮੈਂ ਪੂਰਾ ਲੈ ਰਿਹਾ। ਤੇ ਇਸ ਕਰਕੇ ਜਦੋਂ ਆਪਾਂ ਵਿਚਾਰ, ਮੈਂ ਪਹਿਲਾਂ ਆਖਿਆ ਨਾ ਵੀ ਆਪਾਂ ਪਤਾ ਕਾਹਦੇ ਵਾਸਤੇ ਆਉਂਦੇ ਹਾਂ, ਮੱਥਾ ਟੇਕ ਕੇ ਲੰਗਰ ਖਾਣ ਵਾਸਤੇ। ਜੇ ਆਪਾਂ ਵਿਚਾਰ ਸੁਣਨ ਵਾਸਤੇ ਆਈਏ ਹੋਏ ਨਾ, ਕਿਸੇ ਦਾ ਜੀਅ ਨਹੀਂ ਕਰਨਾ ਵੀ ਉੱਠ ਜਾਈਏ ਇੱਥੋਂ ਦੀ। ਤੇ ਇਸ ਕਰਕੇ ਹੁਣ ਗੌਰ ਕਰਿਓ ਕਿਹੜੀ ਗੱਲ ਆਖਦੇ ਨੇ ਬਾਣੀ ਦੇ ਵਿੱਚ। ਕਹਿੰਦੇ ਨਾਗਰ ਜਨਾ, ਹੇ ਨਗਰ ਦੇ ਲੋਕੋ, ਮੇਰੀ ਜਾਤ ਵਿਖਿਆਤ ਚਮਾਰੰਗ, ਤੁਸੀਂ ਮੈਨੂੰ ਨੀਵੀਂ ਜਾਤੀ ਦਾ ਆਖਦੇ ਹੋ। ਕਹਿੰਦੇ ਮੈਂ ਨੀਵੀਂ ਜਾਤੀ ਦਾ ਨਹੀਂ ਰਹਿ ਗਿਆ, ਹੁਣ ਮੈਂ ਉੱਚੀ ਜਾਤ ਵਾਲਾ ਹੋ ਗਿਆ। ਪਤਾ ਕਿਵੇਂ? ਹਿਰਦੈ ਰਾਮ, ਮੈਂ ਨਾ ਆਪਣੇ ਹਿਰਦੇ ਵਿੱਚ ਰੱਬ ਜੀ ਨੂੰ ਵਸਾ ਲਿਆ। ਹਿਰਦੈ ਰਾਮ ਗੋਬਿੰਦ ਗੁਣ ਸਾਰੰਗ, ਮੈਂ ਹਮੇਸ਼ਾ ਮਾਲਕ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ, ਮਾਲਕ ਦੇ ਗੁਣਾਂ ਮੁਤਾਬਕ ਤੁਰਦਾ। ਕਹਿੰਦੇ ਮੈਂ ਉੱਚਾ ਹੋ ਗਿਆ। ਵੈਸੇ ਨਾ ਗੁਰਬਾਣੀ ਦੇ ਵਿੱਚ ਦੋ ਗੱਲਾਂ ਕੀਤੀਆਂ ਨੇ, ਨੀਵੀਂ ਜਾਤ ਜਿਹੜੀ ਬ੍ਰਾਹਮਣ ਨੇ ਬਣਾਈ ਸੀ ਉਸ ਨੂੰ ਨੀਵੀਂ ਜਾਤ ਨਹੀਂ ਮੰਨਦੇ ਗੁਰੂ ਪਾਤਸ਼ਾਹ, ਤੇ ਜਿਹੜੀ ਬ੍ਰਾਹਮਣ ਨੇ ਉੱਚੀ ਜਾਤ ਬਣਾਈ ਸੀ ਗੁਰੂ ਪਾਤਸ਼ਾਹ ਉਹਨੂੰ ਵੀ ਨਹੀਂ ਮੰਨਦੇ। ਗੁਰੂ ਪਾਤਸ਼ਾਹ ਨੇ ਨੀਵੀਂ ਜਾਤ ਵਾਲਾ ਪਤਾ ਕਿਹਨੂੰ ਆਖਿਆ? ਕਹਿੰਦੇ ਜਿਹਨੂੰ ਅਕਾਲ ਪੁਰਖ ਦੀ ਸਿੱਖਿਆ ਭੁੱਲ ਜਾਂਦੀ ਹੈ ਨਾ, ਖਸਮ ਵਿਸਾਰੈ ਤੇ ਕਮ ਜਾਤ ਨਾਨਕ ਨਾਵੈ ਬਾਝ ਸਨਾਤ। ਜਿਹਨੂੰ ਅਕਾਲ ਪੁਰਖ ਦੀ ਸਿੱਖਿਆ ਭੁੱਲ ਗਈ, ਜਿਹੜਾ ਆਪਣੀ ਮਨ ਦੀ ਮਰਜ਼ੀ ਕਰਦਾ ਏ, ਕਹਿੰਦੇ ਉਹ ਨੀਵੀਂ ਜਾਤ ਵਾਲਾ ਏ। ਤੇ ਉੱਚਾ ਪਤਾ ਕੌਣ ਹੈ? ਉਹ ਸਭ ਤੇ ਉੱਚਾ, ਉਹ ਸਭ ਤੇ ਸੂਚਾ, ਜਾਂ ਕੈ ਹਿਰਦੈ ਵਸਿਆ ਭਗਵਾਨ। ਜਿਨ੍ਹਾਂ ਦੇ ਹਿਰਦੇ ਅੰਦਰ ਰੱਬ ਜੀ ਵਸ ਗਏ ਨਾ, ਕਹਿੰਦੇ ਉਹ ਸਭ ਤੋਂ ਉੱਚੇ।
ਉਹ ਸਭ ਤੋਂ ਉੱਚੇ ਹੋ ਗਏ। ਤੇ ਬਾਬਾ ਰਵਿਦਾਸ ਜੀ ਨੇ ਆਖਿਆ, ਕਹਿੰਦੇ ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰਗ। ਮੈਂ ਤੇ ਆਪਣੇ ਹਿਰਦੇ ਅੰਦਰ ਅਕਾਲ ਪੁਰਖ ਨੂੰ ਵਸਾ ਲਿਆ, ਮੈਂ ਉੱਚਾ ਹੋ ਗਿਆ, ਮੇਰੇ ਸਾਹਮਣੇ ਤੁਸੀਂ ਤੇ ਕੁਝ ਵੀ ਨਹੀਂ ਹੈਗੇ ਹੁਣ, ਮੈਂ ਤੇ ਉੱਚਾ ਹੋ ਗਿਆ। ਇਹ ਸੀ ਰਹਾਉ ਵਾਲਾ ਬੰਦ। ਸ਼ਬਦ ਦੇ ਪਹਿਲੇ ਬੰਦ ਵਿੱਚ ਆਖਦੇ ਨੇ ਸੁਰਸਰੀ ਸਲਲ। ਸੁਰਸਰੀ ਕਹਿੰਦੇ ਨੇ ਗੰਗਾ ਨੂੰ, ਸਲਲ ਕਹਿੰਦੇ ਨੇ ਗੰਗਾ ਦਾ ਪਾਣੀ, ਸੁਰਸਰੀ ਸਲਲ ਕ੍ਰਿਤ ਬਾਰਨੀ ਰੇ। ਕ੍ਰਿਤ ਕਹਿੰਦੇ ਨੇ ਬਣਾਉਣਾ ਤੇ ਬਾਰਨੀ ਕਹਿੰਦੇ ਨੇ ਸ਼ਰਾਬ ਨੂੰ। ਕਹਿੰਦੇ ਗੰਗਾ ਦਾ ਪਾਣੀ ਲੈ ਕੇ ਕੋਈ ਵਿਅਕਤੀ ਆਵੇ ਤੇ ਗੰਗਾ ਦੇ ਪਾਣੀ ਦੇ ਨਾਲ ਤਿਆਰ ਕਰ ਦਿੱਤੀ ਜਾਵੇ ਸ਼ਰਾਬ। ਹੁਣ ਆਹ ਗੌਰ ਕਰਿਓ, ਜਿਹੜੇ ਪੀਂਦੇ ਨੇ ਉਹਨਾਂ ਉੱਤੇ ਵੀ ਹੁਣ ਕਹਿ ਦੇਣਾ ਗੁਰੂ ਪਾਤਸ਼ਾਹ ਨੇ। ਕਹਿੰਦੇ ਕੋਈ ਗੰਗਾ ਦਾ ਪਾਣੀ ਲੈ ਕੇ ਆਵੇ। ਹੁਣ ਗੰਗਾ ਦਾ ਪਾਣੀ ਕਿਉਂ ਆਖਿਆ? ਕਿਉਂਕਿ ਦੁਨੀਆ ਦੇ ਲੋਕ ਗੰਗਾ ਦੇ ਪਾਣੀ ਨੂੰ ਪਵਿੱਤਰ ਮੰਨਦੇ ਸੀਗੇ, ਦੁਨੀਆ ਦੇ ਲੋਕ ਮੰਨਦੇ ਸੀ, ਗੁਰੂ ਪਾਤਸ਼ਾਹ ਨਹੀਂ ਮੰਨਦੇ। ਗੁਰੂ ਪਾਤਸ਼ਾਹ ਲਈ ਪਾਣੀ ਜਿਹੜਾ ਹੈ ਉਹ ਸਾਰਾ ਇੱਕ ਬਰਾਬਰ ਹੀ ਹੈ, ਤੇ ਪਾਣੀ ਜਿਹੜਾ ਹੈ ਉਹ ਸੁੱਚਾ ਕੋਈ ਵੀ ਨਹੀਂ ਹੁੰਦਾ, ਸਾਰਾ ਪਾਣੀ ਜੂਠਾ ਹੀ ਹੈ। ਸ਼ਬਦ ਪੜ੍ਹਦੇ ਆ ਨਾ, ਦੂਧ ਤਾਂ ਬਛਰੈ ਥਨੋ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਜਲ, ਜਲ ਕਹਿੰਦੇ ਵਾਟਰ, ਪਾਣੀ ਨੂੰ। ਪਾਣੀ ਦੇ ਵਿੱਚ ਰਹਿੰਦੀ ਹੈ ਮੱਛੀ, ਤੇ ਮੱਛੀ ਜਿਹੜੀ ਹੈ ਉਹ ਸਾਰੀ ਗੰਦਗੀ ਪਾਣੀ ਵਿੱਚ ਹੀ ਕਰਦੀ ਹੈ ਆਪਣੀ। ਹੁਣ ਭਾਵੇਂ ਉਸ ਪਾਣੀ ਨੂੰ ਜਿੰਨੀ ਵਾਰੀ ਮਰਜ਼ੀ ਫਿਲਟਰ ਕਰ ਲਓ, ਉਹਨੇ ਸਾਫ਼ ਤੇ ਹੋ ਨਹੀਂ ਜਾਣਾ, ਕੋਈ ਨਾ ਕੋਈ ਤੱਤ ਤਾਂ ਰਹਿ ਹੀ ਜਾਣੇ ਨਾ ਉਹਦੇ ਵਿੱਚ। ਇਸ ਸ਼ਬਦ ਦੀ ਵਿਚਾਰ ਆਪਾਂ ਕੱਲ੍ਹ ਨੂੰ ਕਰ ਲਵਾਂਗੇ। ਆਖਦੇ ਨੇ, ਕਹਿੰਦੇ ਸੁਰਸਰੀ ਸਲਲ ਕ੍ਰਿਤ ਬਾਰਨੀ ਰੇ ਸੰਤ ਜਨ ਕਰਤ ਨਹੀਂ ਪਾਨੰ। ਭਾਵੇਂ ਕੋਈ ਗੰਗਾ ਦਾ ਪਾਣੀ ਜਿਹਨੂੰ ਪਵਿੱਤਰ ਪਾਣੀ ਮੰਨਿਆ ਜਾਂਦਾ ਏ, ਉਹਦੀ ਲਿਆ ਕੇ ਵੀ ਸ਼ਰਾਬ ਤਿਆਰ ਕੋਈ ਕਰ ਦੇਵੇ ਨਾ, ਪਰ ਜਿਹੜੇ ਗੁਰਮੁਖ ਪਿਆਰੇ ਨੇ, ਜਿਹੜੇ ਅਕਾਲ ਪੁਰਖ ਨਾਲ ਜੁੜੇ ਹੋਏ ਨੇ, ਉਹ ਗੰਗਾ ਦੇ ਪਾਣੀ ਨਾਲ ਤਿਆਰ ਕੀਤੀ ਹੋਈ ਸ਼ਰਾਬ ਵੀ ਨਹੀਂ ਪੀਂਦੇ। ਉਹਨਾਂ ਨੂੰ ਪਤਾ ਹੈ ਸ਼ਰਾਬ ਮਾੜੀ ਹੁੰਦੀ ਹੈ, ਭਾਵੇਂ ਕੋਈ ਗੰਗਾ ਦਾ ਪਾਣੀ ਲਿਆ ਕੇ ਸ਼ਰਾਬ ਤਿਆਰ ਕਰ ਦੇਵੇ। ਹੁਣ ਜਿਹੜੇ ਪੀਂਦੇ ਨੇ ਉਹ ਸੋਚ ਲੈਣ ਵੀ ਗੁਰੂ ਪਾਤਸ਼ਾਹ ਤੇ ਰੋਕ ਰਹੇ ਨੇ, ਤੇ ਪੀਣ ਵਾਲੇ ਹੁਣ ਸੋਚਣ ਵੀ ਅਸੀਂ ਗੁਰਦੁਆਰੇ ਤੇ ਆਏ, ਗੁਰੂ ਪਾਤਸ਼ਾਹ ਅੱਗੇ ਸਿਰ ਤੇ ਨਿਵਾਇਆ, ਪਰ ਉਹ ਤੇ ਕਹਿ ਰਹੇ ਭਾਵੇਂ ਕੋਈ ਗੰਗਾ ਦਾ ਪਾਣੀ ਲੈ ਕੇ ਆ ਜਾਵੇ, ਪਰ ਰੱਬ ਨਾਲ ਜੁੜੇ ਹੋਏ ਬੰਦੇ ਦਾਰੂ, ਸ਼ਰਾਬ, ਨਸ਼ਾ ਇਹ ਕੁਛ ਨਹੀਂ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ। ਸੁਰਸਰੀ ਸਲਲ ਕ੍ਰਿਤ ਬਾਰਨੀ ਰੇ ਸੰਤ ਜਨ ਕਰਤ ਨਹੀਂ ਪਾਨੰ, ਸੁਰਾ ਅਪਵਿੱਤਰ। ਸੁਰਾ ਕਹਿੰਦੇ ਸ਼ਰਾਬ ਨੂੰ, ਕਹਿੰਦੇ ਸ਼ਰਾਬ ਜਿਹੜੀ ਨਾ ਅਪਵਿੱਤਰ ਹੈ, ਬੰਦੇ ਨੂੰ ਵੀ ਅਪਵਿੱਤਰ ਕਰ ਦਿੰਦੀ ਹੈ। ਸੁਰਾ ਅਪਵਿੱਤਰ ਨਤ ਅਵਰ ਜਲ ਰੇ। ਸ਼ਰਾਬ ਜਿਹੜੀ ਉਹ ਅਪਵਿੱਤਰ ਹੈ। ਕਹਿੰਦੇ ਕੋਈ ਹੋਰ ਗੰਦਾ ਪਾਣੀ ਹੋਵੇ ਭਾਵੇਂ, ਹੁਣ ਉਸ ਸ਼ਰਾਬ ਨੂੰ ਤੇ ਉਸ ਗੰਦੇ ਪਾਣੀ ਨੂੰ ਜੇਕਰ ਆਪਾਂ ਭਾਵੇਂ ਗੰਗਾ 'ਚ ਪਾ ਦਈਏ, ਭਾਵੇਂ ਆਪਾਂ ਕਿਸੇ ਨਹਿਰ ਵਿੱਚ ਪਾ ਦਈਏ, ਭਾਵੇਂ ਕਿਸੇ ਨਦੀ ਵਿੱਚ ਤੇ ਭਾਵੇਂ ਕਿਸੇ ਸਮੁੰਦਰ ਦੇ ਵਿੱਚ। ਹੁਣ ਤੁਸੀਂ ਉਸ ਸ਼ਰਾਬ ਨੂੰ ਉਹ 'ਚ ਪਾਓ ਕਿਸੇ ਸਮੁੰਦਰ ਦੇ ਵਿੱਚ ਜਾਂ ਗੰਦੇ ਪਾਣੀ ਨੂੰ ਪਾ ਦਿਓ, ਤੇ ਬਾਅਦ 'ਚ ਕੋਈ ਬੰਦਾ ਆਖੇ ਵੀ ਜਿਹੜੀ ਸ਼ਰਾਬ ਵਿੱਚ ਪਾਈ ਸੀ ਜਾਂ ਜਿਹੜਾ ਗੰਦਾ ਪਾਣੀ ਪਾਇਆ ਸੀ ਨਾ, ਇਹਨੂੰ ਵਾਪਸ ਕੱਢ ਲਓ, ਕੱਢਿਆ ਜਾਵੇਗਾ? ਉਹ ਤੇ ਮਿਕਸ ਹੋ ਗਿਆ ਵਿੱਚ ਹੀ। ਹੁਣ ਇਹ ਉਦਾਹਰਣ ਦਿੱਤੀ ਹੈ ਬੜੀ ਪਿਆਰੀ। ਕਹਿੰਦੇ ਸੁਰਾ ਅਪਵਿੱਤਰ ਨਤ ਅਵਰ ਜਲ ਰੇ।
ਕਹਿੰਦੇ ਜਦੋਂ ਵਿੱਚ ਮਿਕਸ ਹੋ ਗਿਆ ਨਾ, ਸੁਰਸਰੀ ਮਿਲਤ ਨਹ ਹੋਏ ਆਨੰਗ, ਕਹਿੰਦੇ ਫਿਰ ਕੋਈ ਭਾਵੇਂ ਉਹਨੂੰ ਵੱਖਰਾ ਵੀ ਕਰਨਾ ਚਾਹਵੇ ਨਾ, ਤੇ ਉਹ ਵੱਖਰਾ ਨਹੀਂ ਹੁੰਦਾ। ਕਹਿੰਦੇ ਇਸੇ ਤਰ੍ਹਾਂ ਦੁਨੀਆ ਦੇ ਲੋਕੋ, ਜਿਹੜੇ ਸਾਨੂੰ ਤੁਸੀਂ ਨੀਵੀਂ ਜਾਤ ਵਾਲਾ ਆਖਦੇ ਹੋ ਨਾ, ਅਸੀਂ ਤੇ ਅਕਾਲ ਪੁਰਖ ਦੇ ਵਿੱਚ ਇੱਕਮਿਕ ਹੋ ਗਏ ਆ। ਜਿਵੇਂ ਕੋਈ ਗੰਦਾ ਪਾਣੀ ਸਰੋਵਰ ਵਿੱਚ ਪਾ ਦਈਏ ਜਾਂ ਸਮੁੰਦਰ ਵਿੱਚ ਪਾ ਦਈਏ ਤੇ ਉਹਨੂੰ ਬਾਹਰ ਕੱਢਿਆ ਨਹੀਂ ਜਾ ਸਕਦਾ। ਕਹਿੰਦੇ ਅਸੀਂ ਵੀ, ਤੁਸੀਂ ਸਾਨੂੰ ਭਾਵੇਂ ਨੀਵਾਂ ਕਹਿੰਦੇ ਹੋ, ਸਾਨੂੰ ਤੁਸੀਂ ਭਾਵੇਂ ਗੰਦੇ ਪਾਣੀ ਵਰਗਾ ਆਖਦੇ ਹੋ, ਪਰ ਅਸੀਂ ਅਕਾਲ ਪੁਰਖ ਦੇ ਵਿੱਚ ਇੱਕਮਿਕ ਹੋ ਗਏ ਆ। ਹੁਣ ਅਸੀਂ ਵੀ ਵੱਖ ਨਹੀਂ ਹੋ ਸਕਦੇ। ਸਾਡੀ ਤੇ ਵੈਲਿਊ ਬਹੁਤ ਵੱਧ ਗਈ ਹੈ। ਕੱਚੋਂ ਕੰਚਨ ਭਇਓ ਸ਼ਬਦ ਗੁਰ ਸ਼ਰਵਣੇ ਸੁਣਿਓ। ਅਸੀਂ ਕੱਚ ਤੋਂ ਕੰਚਨ ਵਰਗੇ ਹੋ ਗਏ ਆ। ਕਦੋਂ? ਜਦੋਂ ਗੁਰੂ ਦੇ ਸ਼ਬਦ ਨੂੰ ਸੁਣਿਆ ਏ, ਸਾਡੀ ਵੈਲਿਊ ਵੱਧ ਗਈ ਹੈ।